ਹੈ।
ਅੱਛਾ, ਕੀ ਹੋਇਆ ਸੀਗਾ?
ਮੈਂ 1 ਵਜੇ ਆਏ ਸੀ ਰਾਤ, ਮੈਨੂੰ ਕੁੱਟਮਾਰ ਕੀਤੀ ਸੀ ਘਰ ਦੇ ਵਿੱਚ। ਮੇਰਾ ਪਰਿਵਾਰ ਵੀ ਮੈਂ ਅਤੇ ਮੇਰੀ ਮੰਮੀ ਸੀਗੇ ਅਤੇ ਇਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਸੀ।
ਕਿਹਨੇ ਕੁੱਟਮਾਰ ਕੀਤੀ ਸੀ?
ਗੁਰਨਾਮ ਸਿੰਘ ਨੇ ਕੁੱਟਮਾਰ ਮੇਰੇ ਨਾਲ ਕੀਤੀ ਸੀ ਅਤੇ ਮੈਨੂੰ ਕਹਿੰਦਾ ਤੈਨੂੰ ਕੱਢ ਕੇ ਲੈ ਕੇ ਜਾਣਾ ਜਾਣਾ ਹੀ ਆ।
ਹੂੰ ਹੂੰ
ਅਤੇ ਫਿਰ ਦੁਬਾਰਾ ਜਦੋਂ ਮੈਂ ਰੌਲਾ ਪਾਇਆ ਅਤੇ ਮੈਂ ਭੱਜ ਗਏ ਬੰਦੇ।
ਉੱਚੀ ਬੋਲ ਰਹੇ।
ਜਦ ਮੈਂ ਰੌਲਾ ਪਾਇਆ ਨਾ, ਭੱਜ ਗਏ ਉਹ ਬੰਦੇ।
ਅੱਛਾ, ਕੀ ਹੋਇਆ ਸੀ ਫਿਰ? ਉਹ ਬੰਦਾ ਕਿੱਥੋਂ ਦਾ ਵਾ?
ਉਹ ਬੰਦਾ ਸ਼ੇਰੇਵਾਲ ਦਾ ਵਾ।
ਅੱਛਾ, ਉਹ ਤੁਹਾਡੇ ਘਰ ਕਿਵੇਂ ਆਇਆ ਸੀ?
ਸਾਡੇ ਘਰੇ ਵੀ ਅਸੀਂ ਤਾਂ ਸੁੱਤੇ ਪਏ ਸੀਗੇ ਅਤੇ ਮੇਰੇ ਨਾਲ ਵੀ ਜ਼ਬਰਦਸਤੀ ਕੀਤੀ ਸੀ ਅਤੇ ਉਸ ਤੋਂ ਪਹਿਲਾਂ
ਹੂੰ ਹੂੰ ਜ਼ਬਰਦਸਤੀ ਕੀਤੀ ਹੈ ਜਾਂ ਕੋਸ਼ਿਸ਼ ਕੀਤੀ ਸੀ?
ਕੋਸ਼ਿਸ਼ ਕਰਨ ਲੱਗਾ ਸੀ ਪਰ ਹੋਈ ਕੋਸ਼ਿਸ਼ ਕਰਨ ਲੱਗਾ ਸੀ ਪਰ ਹੋਈ ਕੋਈ ਨਹੀਂ।
ਕੋਸ਼ਿਸ਼ ਕਰਨ ਲੱਗਾ ਸੀ।
ਇਸ ਤੋਂ ਪਹਿਲਾਂ ਮੇਰੇ ਨਾਲ ਜ਼ਬਰਦਸਤੀ ਕੀਤੀ ਸੀ ਉਹਨੇ।
ਪਹਿਲਾਂ ਕੀਤੀ ਸੀ? ਉਹ ਕਦੋਂ ਕੀਤੀ ਸੀ?
ਹਾਂਜੀ। ਇਹ 2 ਅਗਸਤ ਨੂੰ ਜ਼ਬਰਦਸਤੀ ਮੇਰੇ ਨਾਲ ਕੀਤੀ ਸੀ।
ਅੱਛਾ, ਤੇ ਉਦੋਂ ਤੁਸੀਂ ਕੋਈ ਸੰਬੰਧ ਥਾਣੇ ਜਾਂ ਪਰਿਵਾਰ ਨੂੰ ਦੱਸਿਆ ਸੀ?
ਉਦੋਂ ਨਹੀਂ, ਕਿਸੇ ਨੂੰ ਵੀ ਨਹੀਂ ਦੱਸਿਆ ਸੀਗਾ।
ਉਦੋਂ ਕਿਉਂ ਨਹੀਂ ਦੱਸਿਆ ਫਿਰ?
ਉਦੋਂ ਮੈਂ ਕਿਹਾ ਚਲੋ ਵੀ ਮੈਂ ਬਾਅਦ ਵਿੱਚ ਦੱਸ ਦੂੰਗੀ। ਫਿਰ ਮੈਂ ਬਾਅਦ 'ਚ ਸਾਰਿਆਂ ਨੂੰ ਦੱਸਤਾ ਦਿੱਤਾ ਵੀ ਜਦੋਂ ਆਏ ਘਰ ਦੇ ਵਿੱਚ, ਫਿਰ ਮੈਂ ਸਾਰਾ ਵਿੱਚ ਰੌਲਾ ਪਾਤਾ, ਉਹ ਬੰਦੇ ਭੱਜ ਗਏ।
ਠੀਕ ਆ।
ਹਾਂਜੀ।
ਉਹ ਮੁੰਡਾ ਜਿਹੜਾ ਤੁਹਾਡੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਆ ਜਾਂ ਪਹਿਲਾਂ ਜ਼ਬਰਦਸਤੀ ਕੀਤੀ ਆ, ਉਹਦੀ ਉਮਰ ਕਿੰਨੀ ਆ?
ਪਹਿਲਾਂ ਉਹਨਾਂ ਦੀ ਉਮਰ ਮੈਨੂੰ ਨਹੀਂ ਪਤਾ ਵੀ ਪਹਿਲਾਂ ਮੇਰੇ ਨਾਲ ਜ਼ਬਰਦਸਤੀ ਕੀਤੀ ਸੀ, ਦੁਬਾਰਾ ਜ਼ਬਰਦਸਤੀ ਕਰਨ ਲੱਗਾ, ਮੈਂ ਰੌਲਾ ਪਾ ਦਿੱਤਾ।
ਅੱਛਾ, ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ ਹੈਗੀ 19 ਸਾਲ।
ਠੀਕ ਆ, ਤੇ ਹੁਣ ਫਿਰ ਕੀ ਮੰਗ ਕੀ ਕਰਦੇ ਆ?
ਅਸੀਂ ਮੰਗ ਇਹ ਕਰਦੇ ਹਾਂ ਵੀ ਪਰਚਾ ਅਸੀਂ ਕਰਵਾਉਣਾ ਵੀ ਮੇਰੇ ਨਾਲ ਮੇਰੀ ਇੱਜ਼ਤ ਲੁੱਟੀ ਉਹਨਾਂ ਨੇ।
ਤੁਸੀਂ ਪਹਿਲਾਂ ਉਹ ਮੁੰਡੇ ਦੇ ਪਰਿਵਾਰ ਨੂੰ ਜਾਣਦੇ ਆ?
ਨਹੀਂ।
ਠੀਕ ਆ, ਉਹ ਤੁਹਾਡੇ ਕਿਵੇਂ ਘਰੇ ਆ ਗਿਆ ਫਿਰ? ਜਿਹੜੀ ਜ਼ਬਰਦਸਤੀ ਘਰੇ ਆ ਕੇ ਕੀਤੀ ਆ?
ਹਾਂਜੀ।
ਠੀਕ ਆ, ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਆ?
ਅਸੀਂ ਉਹਨਾਂ 'ਤੇ ਵੀ ਜ਼ਬਰਦਸਤੀ ਕੀਤੀ ਮੇਰੇ ਨਾਲ, ਉਹਨਾਂ 'ਤੇ ਪਰਚਾ ਪਵਾਉਣਾ ਸੀ।
ਠੀਕ ਆ। ਤੁਸੀਂ ਕੀ ਲੱਗਦੇ ਲੜਕੀ ਦੇ?
ਮੈਂ ਮਾਸੀ ਹੁੰਦੀ।
ਮਾਸੀ ਲੱਗਦੇ ਜੀ?
ਹਾਂਜੀ।
ਤੇ ਵੀ ਕੀ ਕਹਿਣਾ ਚਾਹੁੰਦੇ ਆ, ਕੀ ਹੋਇਆ ਸੀ?
ਪਰਮਜੀਤ।
ਤੁਹਾਡਾ ਕਿਹੜਾ ਪਿੰਡ ਆ?
ਸ਼ੇਰੇਵਾਲ।
ਤੁਸੀਂ ਇਸ ਲੜਕੀ ਦੇ ਕੀ ਲੱਗਦੇ ਹੋ?
ਇਹਦੀ ਮਾਸੀ ਲੱਗਣੀ।
ਕੀ ਹੋਇਆ ਸੀ?
ਮੈਂ ਤਾਂ ਰਾਤ ਨਹੀਂ ਹੈ ਹੀ ਨਹੀਂ ਸੀ ਤੇ ਮੈਂ ਤਾਂ ਆਦੀ ਘਰੇ ਸੀ ਆਦੀ।
ਹੂੰ ਹੂੰ
ਇਹਨਾਂ ਮੈਨੂੰ ਸਵੇਰੇ ਸੁਬਹ ਲਿਆਂਦਾ ਇਹਨਾਂ ਲੈ ਮੈਨੂੰ ਲਿਆ ਕੇ ਤੇ ਮੈਨੂੰ ਇੱਥੇ ਹਸਪੀਟਲ ਲੈ ਆਂਦਾ ਇਹਨਾਂ ਇੱਥੇ ਮੈਨੂੰ।
ਹੂੰ ਠੀਕ ਹੈ।
ਤੇ ਹੋਰ ਮੈਨੂੰ ਗੱਲ ਦਾ ਨਹੀਂ ਮੈਨੂੰ ਪਤਾ।
ਠੀਕ ਆ।
ਹਾਂ।
ਇਹ ਲੜਕੀ ਕਹਿ ਰਹੀ ਮੇਰੇ ਨਾਲ ਇੱਕ ਵਾਰੀ ਪਹਿਲਾਂ ਜ਼ਬਰਦਸਤੀ ਕੀਤੀ ਆ, ਵੀ ਹੁਣ ਵੀ ਜ਼ਬਰਦਸਤੀ ਕੋਸ਼ਿਸ਼ ਕੀਤੀ ਹੈ, ਸਹੀ ਆ?
ਹਾਂਜੀ, ਸਹੀ ਹੈ।
ਠੀਕ ਹੈ ਜੀ।
ਹਾਂ।
ਹੁਣ ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਤਾਂ ਪਰਚਾ ਕਰਾਉਣਾ।
ਤੁਸੀਂ ਸੰਬੰਧਿਤ ਥਾਣੇ ਨੂੰ ਸੂਚਿਤ ਕਰਤਾ?
ਹਾਂਜੀ।
ਠੀਕ ਆ। ਇੱਥੇ ਡਾਕਟਰ ਸਾਹਿਬ ਕੀ ਕਹਿ ਰਹੇ ਆ?
ਇਹ ਡਾਕਟਰ ਸਾਹਿਬ ਕਹਿੰਦੇ ਸੀ ਵੀ।
ਇਹ ਲੜਕੀ ਦਾ ਮੈਡੀਕਲ ਹੋ ਗਿਆ?
ਹਾਂ, ਮੈਡੀਕਲ ਹੋ ਗਿਆ।
ਮੈਡੀਕਲ ਦੇ ਰਿਪੋਰਟ ਦੇ ਵਿੱਚ ਕੀ ਆਇਆ, ਦੱਸਿਆ ਕੁਛ ਇਹਨਾਂ ਨੇ?
ਹਾਂਜੀ। ਹਜੇ ਅਜੇ ਕੁਛ ਨਹੀਂ ਦੱਸਿਆ।
ਮੈਡੀਕਲ ਰਿਪੋਰਟ ਦੇ ਹਜੇ ਕੁਛ ਨਹੀਂ ਦੱਸਿਆ।
ਹਾਂ, ਕੁਛ ਨਹੀਂ ਦੱਸਿਆ।
ਕੀ ਮੰਗ ਕਰਦੇ ਸਰਕਾਰ ਤੋਂ?
ਹੁਣ ਸਰਕਾਰ ਤੋਂ ਅਸੀਂ ਤਾਂ ਮੰਗ ਹੀ ਕਰਨੇ ਆ ਵੀ ਪਰਚਾ ਹੀ ਹੋਣਾ ਚਾਹੀਦਾ।
ਠੀਕ ਹੈ।
ਹਾਂ।
ਪਹੁੰਚਣ ਵਾਸਤੇ ਕੋਈ ਪੁਲਿਸ ਮੁਲਾਜ਼ਮ ਆਏ ਸੀ?
ਹਾਂਜੀ।
ਅੱਛਾ, ਤੁਹਾਨੂੰ ਕੀ ਕਿਹਾ ਕਿ ਫਿਰ ਉਹਨਾਂ ਨੇ?
ਸਾਨੂੰ ਕਿਹਾ ਵੀ ਅਸੀਂ ਉਹਨਾਂ ਨੂੰ ਵੀ ਦੱਸੀ ਸਾਰੀ ਗੱਲਬਾਤ ਅਤੇ ਉਹ ਕਹਿੰਦੇ ਵੀ ਤੁਸੀਂ ਵੀ ਦੂਜੇ ਬੰਦੇ ਦਾ ਕਾਹਤੋਂ ਵੀ ਵਿੱਚ ਨਾਮ ਲਿਖਾਇਆ ਅਤੇ ਉਹ ਕਹਿੰਦੇ ਵੀ ਤੁਹਾਡੇ 'ਤੇ ਕੱਲ੍ਹ ਨੂੰ ਕਾਰਵਾਈ ਨਾ ਹੋ ਜਾਵੇ।
ਹੂੰ ਹਾਂ। ਅੱਛਾ, ਇਹ ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਤੁਹਾਡੇ ਦਬਾਅ ਪਾਉਣ ਲੱਗੇ?
ਹਾਂਜੀ। ਹਾਂਜੀ।
ਦੂਜਾ ਬੰਦਾ ਕੌਣ ਆ?
ਕਿ ਇਹੀ ਮੁੰਡਾ ਜਿਹਨੇ ਜ਼ਬਰਦਸਤੀ ਕੀਤੀ ਆ?
ਜਿਹਨੇ ਵੀ ਮਤਲਬ ਜ਼ਬਰਦਸਤੀ ਕੀਤੀ, ਉਹਦਾ ਨਾਮ ਨਹੀਂ ਲੈਂਦੇ ਸੀ ਅਤੇ ਕਹਿੰਦੇ ਜਿਨ੍ਹਾਂ ਦਾ ਨਾਮ ਵੀ ਵਗੈਰਾ ਲਿਖਵਾਇਆ ਹੋਇਆ ਅਤੇ ਕਹਿੰਦੇ ਵੀ ਉਹਨੇ ਵੀ ਤੁਹਾਡੇ 'ਤੇ ਉਹਨਾਂ ਨੇ ਕਾਰਵਾਈ ਨਾ ਕੋਈ ਕਰ ਦੇਵੇ।
ਹੂੰ ਹੂੰ ਠੀਕ ਆ, ਯਾਨੀ ਤੁਹਾਡੇ ਦਬਾਅ ਬਣਾ ਰਹੇ ਸੀਗੇ।
ਹਾਂਜੀ, ਕਹਿੰਦਾ ਮੈਂ।
ਠੀਕ ਹੈ। ਦਰਸ਼ਕੋ, ਸਾਡੇ ਨਾਲ ਉਸ ਪੀੜਤ ਲੜਕੀ ਦਾ ਜਿਹੜਾ ਵਾ ਭਰਾ ਵੀ ਨਾਲ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਤੁਹਾਡਾ?
ਨਾਮ ਗਗਨ ਸਿੰਘ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਕਾਕੜ ਤਿਹਾੜਾ ਜੀ।
ਇਹ ਕੀ ਹੋਇਆ ਸੀਗਾ?
ਇਹ ਮੈਂ ਤਾਂ ਘਰ ਹੈ ਨਹੀਂ ਸੀ, ਅਸੀਂ ਜੀ ਬਾਹਰ ਰਹਿੰਦੇ ਹਾਂ, ਮਤਲਬ ਕੰਮ ਕੁੰਮ ਕਾਰ 'ਤੇ ਜਾਂਦੇ ਹਾਂ, ਵੀ ਲੇਟ ਲੂਟ ਹੋ ਜਾਂਦੇ ਸੀ ਰਾਤ ਨੂੰ 1 ਜਾਂ 2 ਵਜੇ ਆਉਂਦੇ ਜੀ।
ਹੂੰ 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 ਸਾਹਮਣੇ ਜਾ ਕੈਮਰੇ, ਸਾਹਮਣੇ ਜਾ ਕੈਮਰੇ। ਹੂੰ
ਅਤੇ ਇਹ ਰਾਤ ਦੀ ਗੱਲ 1 ਵਜੇ 1:30 ਵਜੇ ਦੀ।
ਅੱਛਾ, ਕੀ ਹੋਇਆ ਸੀ?
ਅਤੇ ਮਤਲਬ ਅਸੀਂ ਤਾਂ ਘਰ ਹੈ ਨਹੀਂ ਸੀ, ਉਹ ਭੈਣ ਘਰ ਸੀਗੇ ਅਤੇ ਮੰਮੀ।
ਹਾਂ, ਦੱਸਣ ਮੁਤਾਬਕ ਕੀ ਹੋਇਆ ਉਹ ਭੈਣ ਦੇ?
ਨਹੀਂ, ਉਹ ਕਹਿੰਦੇ ਵੀ ਹੈ ਨਾ ਵੀ ਤਿੰਨ ਚਾਰ ਜਣੇ ਆਏ ਆ, ਵੀ ਉਹ 'ਤੇ ਹਮਲਾ ਹੋਇਆ ਵਾ ਅਤੇ ਹੱਥਾ ਪਾਈ
ਹਾਂ ਹੂੰ
ਧੱਕਾ ਕੀਤਾ, ਬਲਾਤਕਾਰ ਨਾਲ।
ਹੋਈ ਹੈ ਅਤੇ ਧੱਕਾ।
ਘਰੇ ਕੋਈ ਹੈ ਨਹੀਂ ਸੀ ਹੋਰ?
ਨਹੀਂ, ਉਹਦੀ ਮੰਮਾ ਸੀਗੀ, ਉਹ ਬਿਮਾਰ ਰਹਿੰਦੇ ਆ।
ਨਹੀਂ, ਉਦੋਂ ਮੰਮੀ, ਉਹ ਮੰਮੀ ਹੈਗਾ ਘਰ, ਮਤਲਬ ਮੰਮੀ ਉਹ ਵੀ ਜ਼ਿਆਦਾ ਡਾਊਨ ਰਹਿੰਦੇ ਆ ਅਤੇ ਉਹਨਾਂ ਨੂੰ ਕੁਛ ਸਮਝ ਲੱਗਦੀ, ਉਹ ਬਸ ਪਏ ਰਹਿੰਦੇ।
ਅੱਛਾ। ਹੂੰ ਉਹ ਹਮਲਾ ਕਿਉਂ ਬੋਲਿਆ ਗਿਆ? ਰੰਜਿਸ਼ ਸੀ ਕੋਈ ਪੁਰਾਣੀ ਉਹਨਾਂ ਨਾਲ?
ਨਹੀਂ ਜੀ, ਮਤਲਬ ਇੱਦਾਂ ਕਹੇ ਤਾਂ ਵੀ ਬੋਲ ਚਾਲ ਸੀਗੀ ਉੱਦਾਂ ਹੀ ਨੋਰਮਲੀ, ਪਰ ਸਾਨੂੰ ਨਹੀਂ ਪਤਾ ਵੀ ਆਹ ਕੰਮ ਹੋ ਜੂਗਾ ਜੀ।
ਹਾਂ। ਹੂੰ ਹੂੰ ਠੀਕ ਆ।
ਹਾਂਜੀ, ਉਹ
ਉਹ ਜਿਹੜੇ ਮੁੰਡੇ ਨੇ ਇਸ ਤਰ੍ਹਾਂ ਕਰਨ ਦੀ, ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ, ਕੀ ਨਾਮ ਉਹਦਾ?
ਹਾਂਜੀ, ਉਹਦਾ ਗਾਮਾ ਜੀ।
ਗੁਰਨਾਮ ਸਿੰਘ ਜੀ।
ਮੈਂ ਕੱਚਾ ਨਾਮ ਗਾਮਾ ਜੀ, ਪੱਕਾ ਨਾਮ ਗੁਰਨਾਮ ਹੈ ਜੀ।
ਠੀਕ ਆ। ਹੂੰ ਤੇ ਉਹ ਲੜਕੀ ਇਹ ਵੀ ਕਹਿ ਰਹੀ ਆ ਵੀ ਇਹ ਇੱਕ ਵਾਰੀ ਪਹਿਲਾਂ ਮੇਰੇ ਨਾਲ ਬਲਾਤਕਾਰ ਕਰ ਵੀ ਚੁੱਕਿਆ ਵਾ।
ਹਾਂਜੀ, ਹੋਇਆ ਵਾ।
ਹਾਂਜੀ, ਇਹ ਤਾਂ ਜੀ ਆਹ ਦੂਜੀ ਵਾਰੀ ਹੈ ਜੀ।
ਠੀਕ ਆ।
ਹਾਂਜੀ, ਇਹ ਸਾਨੂੰ ਅਸੀਂ ਤਾਂ ਬਾਹਰ ਸੀਗੇ, ਕੰਮ ਕੁੰਮ 'ਤੇ ਜਾਂਦੇ ਸੀ ਅਤੇ
ਠੀਕ ਆ।
ਫੈਕਟਰੀ ਲੱਗੇ ਸਰ, ਜਿਹੜੀ ਗੱਲ ਆ।
ਤੇ ਪੁਲਿਸ ਮੁਲਾਜ਼ਮਾਂ ਨੂੰ ਸੂਚਿਤ ਜਦੋਂ ਕੀਤਾ ਗਿਆ, ਪੁਲਿਸ ਮੁਲਾਜ਼ਮ ਆਏ ਸੀ?
ਹਾਂ, ਨਹੀਂ, ਇੱਕ ਆਇਆ ਸੀਗਾ ਜੀ,
ਨਹੀਂ ਜੀ।
ਹਾਂ, ਉਹ ਕੀ ਕਹਿੰਦਾ?
ਉਹ ਵੀ ਕਹਿੰਦਾ ਵੀ ਇਹ ਤੁਸੀਂ ਉਹ ਕੁਛ ਗਲਤ ਲਿਖਾ ਤਾ ਵੀ ਹੱਥਾਂ ਫੱਥ ਉਹ ਮਤਲਬ ਉੱਦਾਂ ਹੀ ਵੀ।
ਤੁਸੀਂ ਕਿਸੇ ਪਿੱਛੇ ਲੱਗਦੇ ਹੋ, ਕਿਸੇ ਦੇ ਪਿੱਛੇ ਲੱਗਦੇ ਹੋ।
ਕੌਣ ਆਇਆ ਸੀ, ਨਾਮ ਪਤਾ ਉਹਦਾ?
ਨਹੀਂ, ਨਾਮ ਨਹੀਂ ਪਤਾ ਜੀ
ਰਾਜਵਿੰਦਰ ਸਿੰਘ ਪਾਲ ਜੀ, ਰਾਜਵਿੰਦਰ ਪਾਲ
ਅੱਛਾ,
ਮੈਨੂੰ, ਨਾਮ ਤਾਂ ਨਹੀਂ।
ਸਿੰਘ। ਹਾਂਜੀ।
ਠੀਕ ਆ।
ਹਾਂਜੀ, ਜਿਹੜੀ ਗੱਲ ਆ।
ਅੱਛਾ, ਕੀ ਕਿਹਾ ਉਹਨੇ ਆ ਕੇ?
ਉਹ ਕਹਿੰਦੇ ਵੀ ਤੁਸੀਂ ਕੁਛ ਇੱਦਾਂ ਲਿਖਾਇਆ, ਬਸ ਕੁੱਟ ਮਾਰ ਬਸ ਕੀਤੀ ਹੈ, ਕਹਿੰਦੇ ਹੋਰ ਨਹੀਂ ਕੁਛ ਲਿਖਾਇਆ।
ਵੀ ਤੁਸੀਂ ਲੋਕਾਂ ਪਿੱਛੇ ਨਾ ਲੱਗੋ, ਤੁਸੀਂ ਆਹ ਦੇਖੋ ਜਿਹੜੀ ਗੱਲ ਆ।
ਮੈਂ ਕਿਹਾ ਵੀ ਅਸੀਂ ਜਾ ਕੇ ਆਏ ਹਾਂ, ਵੀ ਮੈਂ ਗਿਆ ਵਾਂ ਨਾਲ, ਅਸੀਂ ਲਿਖਾਇਆ ਵੀ ਜਿਹੜਾ ਕੁਛ ਹੋਇਆ ਵਾ ਭੈਣ ਨਾਲ ਵੀ ਉਹ ਸੱਚ ਸਹੀ ਆ।
ਅੱਛਾ। ਹੂੰ ਹੂੰ ਹੂੰ
ਇਹ ਕਹਿੰਦਾ ਨਹੀਂ ਵੀ ਇੱਦਾਂ ਦਾ ਕੁਛ ਲਿਖਾਇਆ ਹੀ ਨਹੀਂ।
ਹੂੰ ਹੁਣ ਮੈਂ ਮੰਗ ਕੀ ਕਰਦੇ ਆ?
ਵੀ ਸਾਨੂੰ ਇਨਸਾਫ ਮਿਲੇ।
ਅਸੀਂ ਸਰ ਪਰਚੇ ਦੀ ਮੰਗ ਕਰਦੇ ਆ, ਸਾਨੂੰ ਇਨਸਾਫ ਚਾਹੀਦਾ, ਜਿਹੜੀ ਗੱਲ ਆ।
ਠੀਕ ਆ।
ਹਾਂ, ਸਜ਼ਾ ਮਿਲੇ ਜੀ ਇਹਨੂੰ।
ਹਾਂ, ਮੈਨੂੰ ਧਮਕੀਆਂ, ਉਹ ਮੁੰਡੇ ਨੇ ਮੈਨੂੰ ਧਮਕੀਆਂ ਦਵਾਈਆਂ ਕਿ ਤੈਨੂੰ ਮਾਰਨਾ ਵਾ।
ਹੂੰ
ਮੈਂ ਕਹਿੰਦਾ ਮੈਨੂੰ ਮਾਰ ਕੇ ਨਾ ਫਿਰ ਜੋ ਮਰਜ਼ੀ ਕਰ ਲੈਣਾ।
ਹੂੰ
ਹੱਥ ਮੈਨੂੰ ਹੱਥ ਲਾਣੇ ਨਹੀਂ, ਮੈਂ ਪਤਾ ਮੈਨੂੰ ਉਹਨਾਂ ਨੂੰ ਮੈਨੂੰ ਧਮਕੀਆਂ ਦਵਾਈਆਂ ਉਹਨਾਂ ਨੇ।
ਕੌਣ ਧਮਕੀਆਂ ਦੇ ਰਿਹਾ?
ਉਹ ਮੁੰਡਾ ਗੁਰਨਾਮ ਸਿੰਘ ਮੁੰਡਾ ਵਾ,
ਅੱਛਾ।
ਅਲੱਗ ਅਲੱਗ ਨੰਬਰ ਤੋਂ ਫੋਨ।
ਕਿਸੇ ਆਪਦੇ ਸਾਲਿਆਂ ਕੋਲ ਦੁਬਾਰਾ ਧਮਕੀ, ਯਾਰ ਤੂੰ ਧਮਕੀਆਂ ਮੈਨੂੰ ਦਵਾ ਰਿਹਾ ਇਸ ਟਾਈਮ, ਤੈਨੂੰ ਮਾਰ ਦੇਣਾ ਐ, ਤੈਨੂੰ ਕਰ ਦਾਂਗੇ ਜੀ।
ਹੂੰ ਹੂੰ ਉਹਦੇ ਪਿਓ ਨਾਲ ਕੀ ਆ?
ਪਿਓ ਨਾਲ ਆਪਾਂ ਨੂੰ ਮਾਲੂਮ ਨਹੀਂ ਜੀ।
ਪਿੰਡ ਕਿਹੜਾ ਉਹਦਾ?
ਸ਼ੇਰੇ ਵਾਲਾ ਪਿੰਡ।
ਸ਼ੇਰੇ ਵਾਲਾ ਪਿੰਡ ਦਾ।
ਪਿੰਡ ਸ਼ੇਰ।
ਹਾਂਜੀ, ਇਹ ਜੀ ਆਪਣੇ 14 ਤਰੀਕ ਦੀ ਹੈ ਜੀ ਘਟਨਾ। ਹਾਂਜੀ, ਰਾਤ ਨੂੰ ਮਤਲਬ 13 ਘਟਨਾ ਹੋਈ ਹੈ, 14 ਚੌਂਕੀ ਗਏ ਸੀ ਉੱਥੇ ਪਹਿਲਾਂ ਉੱਥੇ।
ਰਾਤ ਨੂੰ 1 ਵਜੇ।
ਹਾਂਜੀ, ਮੈਨੂੰ ਧਮਕੀਆਂ ਦੁਬਾਰਾ ਵਾਰ, ਮੇਰੇ ਕੋਲ ਨੰਬਰ ਹੀ ਦਿਖਾਣਾ, ਫੋਨ 'ਤੇ ਪਿਆ ਇੱਥੇ, ਮੈਂ ਦਿਖਾਣਾ ਫੋਨ ਉੱਥੇ।
ਹਾਂਜੀ।
ਧਮਕੀਆਂ ਮੈਨੂੰ ਵਾਰ ਵਾਰ ਦੁਬਾਰਾ ਸੀਗਾ।
ਤੁਹਾਡੇ ਕੋਲ ਧਮਕੀਆਂ ਦੀ ਰਿਕਾਰਡਿੰਗ ਹੈਗੀ ਕੋਈ?
ਨਹੀਂ, ਰਿਕਾਰਡਿੰਗ ਸਰ ਮੇਰੇ ਫੋਨ ਬੰਦ ਹੋਈ ਸੀ ਉਹ ਟਾਈਮ। ਉਹ ਰਾਤ ਆ ਮੈਨੂੰ 12 ਤੋਂ 1 ਵਜੇ ਤੋਂ ਲੈ ਕੇ, ਮਤਲਬ
ਮੈਨੂੰ ਵੀ
ਹੂੰ
11 ਤੋਂ ਲੈ ਕੇ ਫੋਨ ਨੂੰ 12 ਫੋਨ ਲਵਾਇਆ ਸੀਗਾ
12 ਵੱਜ ਕੇ 10 ਮਿੰਟ ਤੇ ਮੈਨੂੰ।
ਹੂੰ ਹੂੰ
ਕਿ ਤੈਨੂੰ ਮਾਰ ਦੇਣਾ ਸੀ, ਵੀ ਨਾ ਵੀ ਤੁਰਨਾ ਤੂੰ।
ਹੂੰ
ਜਿਹੜੀ ਗੱਲ ਹੋਈ ਮੇਰੇ ਕੋਲ, ਮੇਰੇ ਕੋਲ ਮਾਰ ਕੇ ਸਾਹ ਲੈਣਾ ਵਾ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪੀੜਤ ਲੜਕੀ ਦਾ ਜਿਹੜਾ ਭਰਾ ਨੇ ਕੈਮਰੇ ਸਾਹਮਣੇ ਆ ਕੇ ਆਪਣਾ ਦਰਦ ਦੱਸਿਆ ਤੇ ਨਾਲ ਇਹਨਾਂ ਨੇ ਇਹ ਕੀਤਾ ਵੀ ਜਿੱਥੇ ਉਸ ਵਿਅਕਤੀ ਨੇ ਮੇਰੀ ਭੈਣ ਦੇ ਨਾਲ ਗਲਤ ਕੰਮ ਕੀਤਾ ਤੇ ਹੁਣ ਦੁਬਾਰਾ ਫਿਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉੱਥੇ ਸਾਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ। ਹੁਣ ਦੇਖਦੇ ਹਾਂ ਵੀ ਪੁਲਿਸ ਥਾਣਾ ਸਿੱਧਵਾਂ ਬੇਟ ਦੀ ਜਿਹੜੀ ਪੁਲਿਸ ਆ, ਇਹ ਪੜਤਾਲ ਕਰਕੇ ਉਹਦੇ ਖਿਲਾਫ ਕੀ ਕਾਰਵਾਈ ਕਰਦੀ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕਿਆ ਕਾਮਰੇਡ ਭਰਪੂਰ ਸਿੰਘ ਜੀ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕਾਮਰੇਡ ਭਰਪੂਰ ਸਿੰਘ ਜੀ, ਇੱਕ ਲੜਕੀ ਨਾਲ ਬਲਾਤਕਾਰ ਜਿਹੜਾ ਪਿਛਲਾ ਇੱਕ ਵਾਰ ਹੋ ਚੁੱਕਿਆ, ਦੁਬਾਰਾ ਫੇਰ ਉਹਨਾਂ ਵਿਅਕਤੀਆਂ ਨੇ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ, ਜੋ ਲੜਕੀ ਅੱਜ ਸਿਵਲ ਹਸਪਤਾਲ ਸਿੱਧਵਾਂ ਆਈ ਆ। ਤੁਸੀਂ ਵੀ ਅੱਜ ਉਹਨਾਂ ਦਾ ਦੁੱਖ ਦਰਦ ਦੇਖਦੇ ਹੋਏ ਹਸਪਤਾਲ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਇੱਕ ਗੇਰੀ ਪਹਿਲਾਂ ਵੀ ਹੋ ਚੁੱਕਾ, ਦੂਜੀ ਗੇਰੀ ਬਲਾਤਕਾਰ ਹੋ ਚੁੱਕਾ। ਜਿਹੜੀਆਂ ਸਾਡੀਆਂ ਸਰਕਾਰਾਂ ਗੰਦੀਆਂ ਹੀ, ਮੈਂ ਤਾਂ ਕਹੂੰਗਾ ਵੀ ਗੂੜ੍ਹੀ ਨੀਂਦ ਸੁੱਤੀਆਂ ਵੀਆਂ। ਭਗਵੰਤ ਮਾਨ ਜੀ ਜਿਹੜਾ ਕਹਿੰਦੇ ਵੀ ਬਹੁਤ ਵਧੀਆ ਮੈਂ ਲੋਕਾਂ ਦੇ ਦੁੱਖ ਦਰਦ ਸੁਣੂੰਗਾ, ਅੱਜ ਉਹ ਵੀ ਸੁੱਤੇ ਪਏ ਨੇ। ਇੱਕ ਘਟਨਾ ਸਾਡੇ ਕੋਲੇ ਹੋਰ ਆਈ ਆ, ਜਿਹੜੀ ਕਲਕੱਤੇ ਦੀ ਘਟਨਾ, ਉਹ ਵੀ ਬਲਾਤਕਾਰ ਦੀ ਘਟਨਾ ਵਾ। ਉਸ ਲੜਕੀ ਨੂੰ ਡਾਕਟਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੱਡੀਆਂ ਭੰਨ ਕੇ। ਐਦੂੰ ਮਾੜੇ ਜਿਹੜੇ ਕਰਮ ਆ ਲੋਕਾਂ ਦੇ, ਐਦੂੰ ਮਾੜੇ ਨਹੀਂ ਹੋ ਸਕਦੇ, ਮਾੜੀਆਂ ਸਰਕਾਰਾਂ ਨਹੀਂ ਹੋ ਸਕਦੀਆਂ, ਚਾਹੇ ਉਹ ਸੈਂਟਰ ਦੀ ਹੋਵੇ ਚਾਹੇ ਇੱਥੋਂ ਦੀ ਹੋਵੇ। ਮੈਂ ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਨੂੰ ਵਿਸ਼ਵਾਸ ਦਿਵਾਉਣਾ ਵੀ ਉਹ ਚਾਹੇ ਡਾਕਟਰ ਦਾ ਮਸਲਾ ਹੋਵੇ ਡਾਕਟਰਾਂ ਦਾ, ਚਾਹੇ ਉਹ ਆਮ ਲੋਕਾਂ ਦਾ ਮਸਲਾ ਹੋਵੇ, ਜਿਹੜੀ ਮਜ਼ਦੂਰ ਸੰਘਰਸ਼ ਕਮੇਟੀ ਆ, ਅਸੀਂ ਉਹਦੀਆਂ ਨਿਉ ਡਟ ਕੇ ਲੜਾਂਗੇ, ਡਟ ਕੇ ਸਹਿਯੋਗ ਦੇਵਾਂਗੇ। ਜਿਹੜੇ ਪੀੜਤ ਆ, ਚਾਹੇ ਉਹ ਕੋਈ ਵੀ ਹੋਵੇ। ਦੇਖੋ ਜਿਹੜੇ ਗੁੰਡੇ ਅੱਜ ਕੱਲ੍ਹ ਦੇ ਗੁੰਡੇ ਡਰਾਉਂਦੇ ਆ ਦਬਕਿਆਂ ਦੇ ਨਾਲ, ਅਸੀਂ ਐਂ ਕਰ ਦਿਆਂਗੇ ਜੀ, ਅਸੀਂ ਮਾਰ ਦਿਆਂਗੇ। ਦੇਖੋ, ਅਸੀਂ ਕਿਸੇ ਤੋਂ ਨਹੀਂ ਡਰਦੇ, ਨਾ ਹੀ ਡਰਾਉਂਦੇ ਹਾਂ। ਦਸਵੇਂ ਪਾਤਸ਼ਾਹ ਨੇ ਲਿਖਿਆ ਵੀ ਨਾ ਭੈ ਦੇਣਾ ਨਾ ਭੈ ਲੈਣਾ। ਭੈ ਦਿੰਦੇ ਵੀ ਨਹੀਂ, ਭੈ ਲੈਂਦੇ ਵੀ ਨਹੀਂ, ਅਸੀਂ ਡਰਦੇ ਵੀ ਨਹੀਂ, ਨਾ ਡਰਾਉਂਦੇ ਹਾਂ। ਇਹ ਖੁਸ਼ੀ ਧਮਕੀਆਂ ਦੇਣ। ਜਿਹੜਾ ਸੋਮਨਪ੍ਰੀਤ ਕੌਰ ਦੇ ਨਾਲ ਰੇਪ ਹੋਇਆ, ਦੋ ਗੇਰੀ ਹੋ ਚੁੱਕਿਆ, ਅਸੀਂ ਉਹਦੇ ਮਸਲੇ 'ਤੇ ਡਟ ਕੇ ਖੜਾਂਗੇ। ਜੇ ਸਾਨੂੰ ਰੋਡ ਵੀ ਬੰਦ ਕਰਨਾ ਪੈ ਗਿਆ, ਅਸੀਂ ਰੋਡ ਬੰਦ ਕਰਕੇ ਥਾਣੇ ਦੇ ਮੂਹਰੇ ਜਾਮ ਲਾ ਕੇ ਉਹਦਾ ਪਰਚਾ ਹਰ ਹਾਲਤ ਕਰਾਵਾਂਗੇ ਜਿਹੜਾ ਸੋਮਨਪ੍ਰੀਤ ਦਾ। ਜਿਹੜੀ ਡਾਕਟਰਾਂ ਦੀ ਆ, ਜੋ ਵੀ।
ਦਰਸ਼ਕੋ, ਹੁਣ ਅਸੀਂ ਪਹੁੰਚੇ ਹਾਂ ਸਿਵਲ ਹਸਪੀਟਲ ਸਿੱਧਵਾਂ ਬੇਟ ਵਿਖੇ, ਜਿੱਥੇ ਕਿ ਬੀਤੀ ਰਾਤ ਇੱਕ ਲੜਕੀ ਦਾਖਲ ਹੋਈ ਆ। ਉਸਨੇ ਦੋਸ਼ ਲਾਇਆ ਕਿ ਮੇਰੇ ਨਾਲ ਬਲਾਤਕਾਰ ਹੋ ਗਿਆ ਤੇ ਜੋ ਲੜਕੀ ਪੀੜਤ ਹੋ ਕੇ ਇੱਥੇ ਹਸਪੀਟਲ ਦਾਖਲ ਹੋਈ ਆ ਤੇ ਸਾਡੇ ਨਾਲ ਇੱਥੇ ਜਿਹੜੇ ਮੈਡੀਕਲ ਅਫਸਰ ਜਿਹੜੇ ਜੁੜ ਚੁੱਕੇ ਆ, ਆਪਾਂ ਉਹਨਾਂ ਦੇ ਨਾਲ ਡਾਕਟਰ ਕਰਨ ਅਰੋੜਾ ਜੀ ਜੁੜ ਚੁੱਕੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਸਾਰੀ ਇਹ ਘਟਨਾ ਨੂੰ ਕਿਵੇਂ ਦੇਖਦੇ ਆ, ਵੀ ਕੀ ਇਹ ਆਪਣੇ ਹਿਸਾਬ ਦੇ ਨਾਲ ਕਹਿਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਅਸੀਂ ਚੈਨਲ ਤੇ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਤੇ ਡਾਕਟਰ ਸਾਹਿਬ, ਜਿਹੜੀ ਅੱਜ ਲੜਕੀ ਆਈ ਆ ਜਿਹਨੇ ਬਲਾਤਕਾਰ ਦੀ ਹੋਣ ਦੀ ਘਟਨਾ ਦਾ ਜਿਹੜਾ ਜਾਂ ਦੋਸ਼ ਲਾਇਆ, ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਆ ਜੀ, ਕੀ ਹੈਗਾ?
ਉਹ ਸਰ ਕੱਲ੍ਹ ਇਹ ਦੁਪਹਿਰ ਨੂੰ ਸਾਡੇ ਕੋਲੇ ਆਏ ਨੇ ਅਤੇ ਅਸੀਂ ਕੱਲ੍ਹ ਇਹਨਾਂ ਨੂੰ ਗਾਈਡ ਕੀਤਾ ਕਿ ਤੁਸੀਂ ਥਾਣੇ ਜਾ ਕੇ ਇੱਕ FIR ਕਰਾਓ ਅਤੇ ਅਸੀਂ ਤੁਹਾਡਾ ਮੈਡੀਕਲ
ਠੀਕ ਹੈ ਜੀ।
ਠੀਕ ਹੈ ਜੀ।
ਜਿਹੜਾ ਚੈੱਕਅਪ ਹੈਗਾ, ਐਗਜ਼ਾਮੀਨੇਸ਼ਨ ਹੈਗਾ, ਪਰਚਾ ਵੀ ਕੱਟਾਂਗੇ।
ਠੀਕ ਹੈ ਜੀ।
ਤੇ ਜੋ ਬਣਦੀ ਸਹਾਇਤਾ ਹੈ ਆਪਾਂ ਉਹ ਇਹਨਾਂ ਨੂੰ ਦੇਵਾਂਗੇ।
ਠੀਕ ਹੈ ਜੀ।
ਤੇ ਇਹ ਕੱਲ੍ਹ ਦੀ ਸਾਡੇ ਕੋਲ ਦਾਖਲ ਹੈ, ਇਲਾਜ ਇਹਦਾ ਤੁਰੰਤ ਸ਼ੁਰੂ ਕਰਤਾ ਸੀ।
ਠੀਕ ਹੈ ਜੀ।
ਤੇ ਅੱਜ ਇਹਦਾ ਮੈਡੀਕਲ ਅਸੀਂ ਕਰ ਲਿਆ, ਸੈਂਪਲ ਲੈ ਲਏ ਨੇ, ਪਰਚਾ ਵੀ ਕੱਟਿਆ ਗਿਆ।
ਠੀਕ ਹੈ ਜੀ। ਠੀਕ ਹੈ।
ਤੇ ਇਹ ਸੈਂਪਲ ਅਸੀਂ ਸੀਲ ਕਰਕੇ ਅਸੀਂ ਪੁਲਿਸ ਨੂੰ ਫੜਾਉਣੇ, ਜਿਹੜੇ ਕਿ ਅੱਗੇ ਜਾਂਚ ਲਈ ਜਾਣਗੇ।
ਠੀਕ ਹੈ ਜੀ।
ਤੇ ਬਾਕੀ ਮੈਡੀਕਲ ਐਗਜ਼ਾਮੀਨੇਸ਼ਨ ਦੀ ਜੋ ਰਿਪੋਰਟ ਹੈ ਉਹ ਗੁਪਤ ਹੈ।
ਠੀਕ ਹੈ ਜੀ।
ਠੀਕ ਹੈ, ਜੋ ਰਿਪੋਰਟਾਂ ਆਉਣਗੀਆਂ ਉਹ ਅਸੀਂ ਪੁਲਿਸ ਹਵਾਲੇ ਕਰਕੇ ਜੋ ਸਬੂਤ ਆਉਣਗੇ।
ਤੁਸੀਂ ਆਪਣੇ ਵਰਤੇ ਪੁਲਿਸ ਨੂੰ ਸੂਚਿਤ ਕਰ ਚੁੱਕੇ ਹੋ ਜੀ?
ਅਸੀਂ ਹਾਂਜੀ, ਲਿਖਤੀ 'ਚ ਵੀ ਕਰ ਚੁੱਕੇ ਹਾਂ ਤੇ SHO ਸਾਹਿਬ ਨੂੰ ਮੈਂ ਫੋਨ ਵੀ ਕੀਤਾ ਆਉਂਦੇ ਹੀ ਸਵੇਰੇ।
ਠੀਕ ਹੈ ਜੀ।
ਤੇ ਉਹਨਾਂ ਵੱਲੋਂ ਵੀ ਮੁਲਾਜ਼ਮ ਆ ਗਏ ਨੇ ਤੇ ਅਸੀਂ FIR ਦੀ ਕਾਪੀ ਦੀ ਵੇਟ ਕਰ ਰਹੇ ਹਾਂ, ਬਸ ਉਹੀ ਪੈਂਡਿੰਗ ਹੈ, ਬਾਕੀ ਸਾਡੇ ਵੱਲੋਂ ਸਾਰਾ ਕੰਮ ਹੋ ਚੁੱਕਿਆ।
ਠੀਕ ਹੈ ਜੀ। ਦਰਸ਼ਕੋ, ਡਾਕਟਰ ਕਰਨ ਅਰੋੜਾ ਜੀ ਜੋ ਮੈਡੀਕਲ ਅਫੀਸਰ ਆ ਇੱਥੇ, ਉਹਨਾਂ ਨੇ ਕਿਹਾ ਵੀ ਜੋ ਅਸੀਂ ਹਸਪੀਟਲ ਬਣਦੀ ਕਾਰਵਾਈ ਆ ਉਹ ਸਾਰੀ ਕਰ ਚੁੱਕੇ ਹਾਂ ਤੇ ਪੁਲਿਸ ਥਾਣਾ ਸਿੱਧਵਾਂ ਬੇਟ ਨੂੰ ਲਿਖਤੀ ਰੂਪ ਵਿੱਚ ਸੂਚਿਤ ਕਰ ਚੁੱਕੇ ਹਾਂ ਤੇ ਵੈਸੇ ਫੋਨ ਦੇ ਰਾਹੀਂ ਵੀ ਸੂਚਿਤ ਕਰ ਚੁੱਕੇ ਹਾਂ। ਜੋ ਸਾਡੇ ਕੋਲੇ ਉਹ ਲਿਖਤੀ ਰੂਪ 'ਚ ਆਊਗਾ, ਉਹਦੇ ਹਿਸਾਬ ਦੇ ਨਾਲ ਹੋਰ ਬਣਦੀ ਜਿਹੜੀ ਕਾਰਵਾਈ ਕੀਤੀ ਜਾਊਗੀ। ਹੈਲੋ।
ਹੈਲੋ।
ਹਾਂਜੀ ਸ਼੍ਰੀਮਾਨ ਜੀ, ਪੱਤਰਕਾਰ ਮਨਜੀਤ ਬੋਲਦਾ ਜੀ, ਜਨਸ਼ਕਤੀ News Punjab ਤੋਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਗਿੱਦੜਬਾਹਾ ਚੌਂਕੀ ਇੰਚਾਰਜ ਬੋਲਦੇ ਹੋ ਜੀ?
ਹਾਂਜੀ ਬਾਈ।
ਹਾਂਜੀ ਹਾਂਜੀ। ਸਰ, ਇੱਕ ਨਾ ਤੁਹਾਡੇ ਕੋਲ ਇੱਕ ਮਾਮਲਾ ਆਇਆ ਸੀ ਕਿ ਕੱਲ੍ਹ ਇੱਕ ਤਿਹਾੜੇ ਦੀ ਲੜਕੀ ਨੇ, ਉਹਨੇ ਸਿਵਲ ਹਸਪੀਟਲ ਦਾਖਲ ਸੀ, ਉਹਨੇ ਦੋਸ਼ ਲਾਇਆ ਸੀ ਵੀ ਮੇਰੇ ਨਾਲ ਕੋਈ ਸ਼ੇਰੇਵਾਲ ਦੇ ਲੜਕੇ ਨੇ ਕੋਈ ਬਲਾਤਕਾਰ ਕੀਤਾ, ਪਹਿਲਾਂ ਵੀ ਕੀਤਾ ਸੀ, ਦੁਬਾਰਾ ਫਿਰ ਕੋਸ਼ਿਸ਼ ਕੀਤੀ ਆ। ਤੇ ਉਹਦੇ ਤੁਹਾਡੇ ਕੋਈ ਦਰਖਾਸਤ ਕੋਈ ਆਈ ਹੋਊਗੀ, ਉਹਦੇ ਤੇ ਕੀ ਕਾਰਵਾਈ ਕੀਤੀ ਗਈ ਹੈ?
ਤੇ ਮੁਕੱਦਮਾ ਨੰਬਰ 141
ਹਾਂਜੀ।
16/8/24 ਅੰਡਰ 115 ਜੂਨ 2 70 64 BNS ਤੇ ਮੁਕੱਦਮਾ ਦਰਜ ਰਜਿਸਟਰ ਕਰਤਾ ਹੈ ਗੁਰਨਾਮ ਸਿੰਘ ਦੇ
ਠੀਕ ਹੈ ਜੀ, ਗੁਰਨਾਮ ਸਿੰਘ ਪੁੱਤਰ ਜੀ।
ਉਹਦੇ ਤੇ ਮੈਨੂੰ ਗੁਰਨਾਮ ਸਿੰਘ ਮਿਹਰ ਸਾਨੂੰ ਮਿਹਰ ਸਿੰਘ।
ਠੀਕ ਹੈ ਜੀ, ਇਹ ਸ਼ੇਰੇਵਾਲ ਦਾ ਸੀਗਾ?
ਸ਼ੇਰੇਵਾਲ ਦਾ ਜੀ।
ਠੀਕ ਹੈ ਜੀ, ਤੇ ਇਹਦੇ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ?
ਨਹੀਂ, ਦੋਸ਼ੀ ਨਹੀਂ, ਭਗੌੜਾ ਹਾਲੇ ਫਿਲਹਾਲ।
ਦੂਸਰੇ ਭਗੌੜਾ ਵਾ।
ਕਰਦੇ ਆ, ਪੁਲਿਸ ਲਾਏ ਆ।
ਠੀਕ ਹੈ ਜੀ, ਜਾਣੀ ਲੜਕੀ ਦੇ ਬਿਆਨਾਂ ਤੇ ਉਹਦੇ ਤੇ ਮੁਕੱਦਮਾ ਦਰਜ ਦੇਤਾ ਜੀ ਪੁਲਿਸ ਥਾਣਾ ਸਿੱਧਵਾਂ ਬੇਟ ਵਿਖੇ।
ਹਾਂਜੀ ਸਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ।